ਜੋ ਕਿ ਪ੍ਰਾਈਵੇਟ ਸ਼ਰਾਬ ਠੇਕੇਦਾਰਾਂ ਦੀ ਫਰਮ ਤੇ ਡੀਟੀਸੀ ਫਿਰੋਜ਼ਪੁਰ ਪਵਨਜੀਤ ਸਿੰਘ ਨੇ ਵੱਡੀ ਕਾਰਵਾਈ ਕਰਦੇ ਆ। ਸਾਰੇ ਸ਼ਰਾਬ ਦੇ ਠੇਕੇਆਂ ਨੂੰ ਸੀਲ ਕਰ ਦਿੱਤਾ ਹੈ ਦੱਸਣਯੋਗ ਹੈ ਕਿ શ્રી ਮੁਕਸਾ ਸਾਹਿਬ ਦੀ ਇਸ ਫਰਮ ਨੇ 2 ਦਿਨ ਪਹਿਲਾਂ ਅਬੋਹਰ ਦੇ ਇੱਕ ਵਿਅਕਤੀ ਨੂੰ ਤੈਅशुदा ਮਾਤਰਾ ਦੇ ਨਾਲੋਂ ਕਈ ਗੁਣਾ ਜ਼ਿਆਦਾ ਸ਼ਰਾਬ ਗੈਰਕਾਨੂੰਨੀ ਢੰਗ ਦੇ ਨਾਲ ਵੇਚੀ ਸੀ ਜਿਸ ਨੂੰ ਲੈ ਕੇ ਐਕਸਾਈਜ਼ ਵਿਭਾਗ ਨੇ ਸਖਤ ਐਕਸ਼ਨ ਲਿਆ ਹੈ ਸਧਾਰਨ ਹਾਲਾਤਾਂ ਦੇ ਵਿੱਚ ਕੋਈ ਵੀ ਵਿਅਕਤੀ 2 ਤੋਂ ਜ਼ਿਆਦਾ ਬੋਤਲਾ ਨਹੀਂ ਖਰੀਦ ਸਕਦਾ ਤਾਂ ਅਜਿਹੀ ਸਥਿਤੀ ਦੇ ਵਿੱਚ ਸੈਂਕੜੇ ਸ਼ਰਾਬ ਦੀਆਂ ਬੋਤਲਾਂ ਇੱਕ ਜ਼ਿਲ੍ਹੇ ਦੇ ਵਿੱਚੋਂ ਦੂਜੇ ਜ਼ਿਲ੍ਹੇ ਦੇ ਵਿੱਚ ਕਿਵੇਂ ਪਹੁੰਚ ਗਈਆਂ ਇਸ ਸਬੰਧੀ ਮੁਕੰਮਲ ਜਾਂਚ ਪੜਤਾਲ ਕਰਨ ਵਾਸਤੇ ਐਕਸਾਈਜ਼ ਵਿਭਾਗ ਨੇ ਫਿਲਹਾਲ ਪ੍ਰਾਈਵੇਟ ਫਰਮ ਦੇ ਸਾਰੇ ਸ਼ਰਾਬ ਦੇ So, सील ਕਰ ਦਿੱਤੇ ਨੇ ਸੋ ਸ਼ਰਾਬ ਮਾਫੀਆ ਤੇ ਕਸਿਆ ਸ਼ਿਕੰਜਾ ਜਿੱਥੇ ਕਿ ਐਕਸਾਈਜ਼ ਵਿਭਾਗ ਦੇ ਵੱਲੋਂ ਮਾਨ ਸਰਕਾਰ ਦਾ ਹੈ ਵੱਡਾ ਐਕਸ਼ਨ ਸ਼ਰਾਬ ਮਾਫੀਆ ਤੇ ਦੋ ਦਰਜਨ ਤੋਂ ਵੱਧ ਸ਼ਰਾਬ ਠੇਕਿਆਂ ਨੂੰ ਸੀਲ ਕੀਤਾ ਗਿਆ ਇੱਕ ਫਰਮ ਦੇ ਹੈ ਠੇਕੇ ਸਨ ਜਿੱਥੋਂ ਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਸੈਂਕੜੇ ਸ਼ਰਾਬ ਦੀਆਂ ਬੋਤਲਾਂ ਇੱਕ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ ਦੇ ਵਿੱਚ ਪਹੁੰਚਾਈਆਂ ਗਈਆਂ ਸੀ ਜਿੱਥੇ ਕਿ ਹੁਣ ਐਕਸਾਈਜ਼ ਵਿਭਾਗ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਸੋ ਦੋ ਦਰਜਨ ਤੋਂ ਵੱਧ ਸ਼ਰਾਬ ਠੇਕਿਆਂ ਨੂੰ ਸੀਲ ਕਰ ਦਿੱਤਾ ਗਿਆ ਦੱਸਿਆ ਕਿ ਜਿਹੜਾ ਕਿ ਨਿਯਮਾਂ ਦੇ ਅਨੁਸਾਰ ਇੱਕ 2 ਜਾਂ 3 ਬੋਤਲਾਂ ਹੀ ਕੋਈ ਵੀ ਵਿਅਕਤੀ ਖਰੀਦ ਸਕਦਾ ਹੈ ਪਰ ਸੈਂਕੜੇ ਦੀ ਤਦਾਦ ਦੇ ਵਿੱਚ ਜਿਹੜੀ ਕਿ ਬੋਤਲਾਂ ਗਈਆਂ ਨੇ ਇੱਕ ਦੂਸਰੇ ਜ਼ਿਲ੍ਹੇ ਦੇ ਵਿੱਚ ਤੈਅशुदा ਮਾਤਰਾ ਤੋਂ ਜ਼ਿਆਦਾ ਜਿਸ ਨੂੰ ਲੈ ਕੇ ਉਸ ਤੇ ਵੱਡਾ ਐਕਸ਼ਨ ਲਿਆ ਗਿਆ ਸੋ ਇਹ ਸ਼ਾ ਸਾਡਾ ਜੁੜ ਚੁੱਕੇ ਹੋ ਜਾਣਕਾਰੀ ਦੇ ਲਈ ਸੋਇਸ਼ ਸ਼ਾ ਜੀ ਇਹ ਜਿਹੜਾ ਕਿ ਵੱਡਾ ਐਕਸ਼ਨ ਲਿਆ ਗਿਆ ਹੈ ਦੋ ਦਰਜਨ ਤੋਂ ਵੱਧ ਸ਼ਰਾਬ ਛੇਕਿਆਂ ਨੂੰ ਸੀਲ ਕਰ ਦਿੱਤਾ ਗਿਆ ਹੋਰ ਕੀ ਕੋਈ ਜਾਣਕਾਰੀਆਂ ਤੁਹਾਡੇ ਕੋਲ ਜੀ ਸਰ ਜੀ ਪੰਜਾਬ ਦੀ ਭਗਵੰਤਮਾਨ ਸਰਕਾਰ ਜਿਹੜੀ ਹਰ ਇੱਕ ਵਿਭਾਗ ਦੇ ਵਿੱਚ ਪੂਰਾ ਇਮਾਨਦਾਰੀ ਨਾਲ ਪ੍ਰਸ਼ਾਸਨ ਤੇ ਸਿਸਟਮ ਚਲਾਉਣ ਲਈ ਆਪਣੀ ਜਿਹੜੀ ਵਚਨਬੱਧਤਾ ਹੈ ਉਹਨੂੰ ਹੋਰ ਪ੍ਰਪੱਕ ਕਰਨ ਦੇ ਨਾਲ ਲਗਾਤਾਰ ਭ੍ਰਿਸ਼ਟਾਚਾਰ ਤੇ ਹੋਰ ਜਿਹੜੇ ਸਰਕਾਰੀ ਵਿਭਾਗਾਂ ਦੀ ਆੜ ਲੈ ਕੇ ਕੁਝ ਨਿੱਜੀ ਲੋਕਾਂ ਵੱਲੋਂ ਗਲਤ ਕੰਮ ਕੀਤੇ ਜਾ ਰਹੇ ਆ ਉਹਦੇ ਖਿਲਾਫ ਸਖਤ ਐਕਸ਼ਨ ਕਰ ਰਹੀ ਹੈ ਇੱਥੇ ਹੀ ਐਕਸ਼ਨ ਦੇ ਅੰਤਰਗਤ ਸ਼੍ਰੀ ਮੁਖਤਸਰ ਸਾਹਿਬ ਦੀ ਜਿਹੜੀ ਬ੍ਰਦਰਜ਼ ਵਾਈਨ ਨਾਮ ਦੀ ਇੱਕ ਫਰਮ ਹੈ ਇਹ ਲਗਾਤਾਰ ਜਿਹੜੇ ਹੋਰ ਨੇੜਲੇ ਵੱਖ-ਵੱਖ ਜ਼ਿਲ੍ਹਿਆਂ ਦੇ ਸ਼ਰਾਬ ਠੇਕੇਦਾਰ ਹੈ ਉਹਨਾਂ ਵੱਲੋਂ ਦੇਖਿਆ ਜਾ ਰਿਹਾ ਸੀ ਕਿ ਮੁਖਸਰ ਦੀ ਇਹ ਫਰਮ ਲਗਾਤਾਰ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਸਰਕਾਰੀ ਕੋਟੇ ਦੀ ਸ਼ਰਾਬ ਹੈ ਉਹਨੂੰ ਬਾਹਰਲੇ ਜ਼ਿਲ੍ਹਿਆਂ ਵਿੱਚ ਵੇਚ ਰਹੀ ਸੀ ਫਕਾਇਦਾ ਕਾਫੀ ਦਿਨਾਂ ਤੋਂ ਬ੍ਰਦਰ ਵਾਈਨ ਦੀ ਜਿਹੜੀ ਡੀਲਿੰਗ ਸੀ ਉਹਨੂੰ ਟਰੈਕ ਕੀਤਾ ਜਾ ਰਿਹਾ ਸੀ ਇਸੇ ਦੌਰਾਨ ਜਦੋਂ ਮੁਕਸਰ ਤੋਂ ਅਬੋਹਰ ਵਾਲੇ ਪਾਸੇ ਸ਼ਰਾਬ ਦੀਆਂ ਲਗਭਗ 15 ਪੇਟੀਆਂ ਇਸ ਫਰਮ ਨੇ ਸਮੱਗਲ ਕਰਕੇ ਭੇਜੀਆਂ ਤਾਂ ਇਹਨਾਂ ਸ਼ਰਾਬ ਦੀਆਂ ਪੇਟੀਆਂ ਨੂੰ ਜਿਹੜੇ ਫਰੋਸਪੁਰ ਦੇ ਐਕਸਾਈਜ਼ ਅਧਿਕਾਰੀ ਆ ਪਵਨਜੀਤ ਸਿੰਘ ਉਹਨਾਂ ਦੀ ਟੀਮ ਨੇ ਫੜ ਲਿਆ ਜਦੋਂ ਪੁੱਛਗਿੱਛ ਕੀਤੀ ਤਾਂ ਇਹ ਜਿਹੜੀ ਬੈਕਚੇਨ ਹੈ ਬ੍ਰਦਰ ਵਾਈਨਸ ਦੇ ਨਾਲ ਜੁੜੀ ਉਸ ਤੋਂ ਬਾਅਦ ਸਖਤ ਐਕਸ਼ਨ ਕਰਦੇ ਆ ਸਰਕਾਰ ਦੀਆਂ ਹਦਾਇਤਾਂ ਦੇ ਨਿਯਮਾਂ ਮੁਤਾਬਕ ਜਿਹੜੇ ਸ਼ਰਾਬ ਦੇ ਠੇਕੇ ਆ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਹੈ ਐਕਸਾਈਜ਼ ਅਧਿਕਾਰੀਆਂ ਨੇ ਆਖਿਆ ਹੈ ਕਿ ਸਰਕਾਰੀ ਅਧਿਕਾਰੀ ਕਰਮਚਾਰੀ ਜੇਕਰ ਠੇਕੇਦਾਰ ਨਾਲ ਮਿਲੀਭੁਗਤ ਕਰਕੇ ਅਜਿਹਾ ਗਲਤੰਡਾ ਕਰਦੇ ਤਸਦੀਕ ਹੋਣਗੇ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਨ ਤੋਂ ਗਰੇਜ਼ ਨਹੀਂ ਕੀਤਾ ਜਾਵੇਗਾ ਜੀ ਬਿਲਕੁਲ ਇਹ ਐਕਸਾਈਜ਼ ਵਿਭਾਗ ਦੇ ਵੱਲੋਂ ਜਿਹੜਾ ਕਿ ਇਹ ਵੱਡਾ ਐਕਸ਼ਨ ਲਿਆ ਗਿਆ ਹੈ ਮਹਮਾਨ ਸਰਕਾਰ ਦੇ ਵੱਲੋਂ ਜਿਹੜਾ ਕਿ ਸ਼ਰਾਬ ਮਾਫੀਆ ਦੇ ਖਿਲਾਫ ਜਿਹੜੀ ਕਿ ਕਮਰ ਕੱਸੀ ਹੋਈ ਹੈ ਤੇ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਕਿ ਹੋਣਗੇ ਆ परमत जितने की मतलब तयशुदा मात्रा ਤੋਂ ਵੱਧ ਸ਼ਰਾਬ ਦੀਆਂ ਪੇਟੀਆਂ ਜਿਹੜੀ ਕਿ ਵੇਚੇ ਜਾਂਦੀਆਂ ਨੇ ਤੇ ਉਸ ਦੇ ਲਈ ਕੁਝ ਕੀਤਾ ਜਾ ਰਿਹਾ ਹੈ ਐਕਸਾਈਜ਼ ਵਿਭਾਗ ਦੇ ਵੱਲੋਂ ਪ੍ਰਸ਼ਾਸਨ ਦੇ ਵੱਲੋਂ ਜੀ ਬਿਲਕੁਲ ਦੱਸ ਦਈਏ ਕਿ ਜਿਹੜਾ ਐਕਸਾਈਜ਼ ਪ੍ਰੋਟੋਕਾਲ ਹੈ ਕਾਫੀ ਤਹਾਕਿਆਂ ਤੋਂ ਚੱਲ ਰਿਹਾ ਹੈ ਕਿ ਇੱਕ ਵਿਅਕਤੀ ਕੋਈ ਵੀ ਸਿਵਿਲিয়ান ਹੈ ਦੋ ਤੋਂ ਜ਼ਿਆਦਾ ਸ਼ਰਾਬ ਦੀਆਂ ਬੋਤਲਾਂ ਨਹੀਂ ਖਰੀਦ ਸਕਦਾ ਇੱਕ ਪੇਟੀ ਜੇਕਰ ਕਿਸੇ ਵਿਅਕਤੀ ਨੇ ਖਰੀਦਣੀ ਹੁੰਦੀ ਹੈ ਤਾਂ ਉਹਦੀ ਲਗਭਗ 1000 ਰੁਪਈਆ ਪਰਮਿਟ ਫੀਸ ਦੇਣੀ ਹੁੰਦੀ ਹੈ ਐਕਸਾਈਜ਼ ਵਿਭਾਗ ਦੀ ਕਮਾਈ ਨੂੰ ਚੂਨਾ ਲਗਾਉਣ ਵਾਲੇ ਅਧਿਕਾਰੀਆਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਹੋਈ ਹੈ ਵਿਸ਼ੇਸ਼ ਤੌਰ ਤੇ ਦੱਸਣੀ ਹੋਵੇਗੀ ਵੀ ਅਕਾਲੀ ਦਲ ਨਾਲ ਜੁੜੇ ਕੁਝ ਲੋਕ ਐ ਜਿਹੜੇ ਬ੍ਰਦਰ ਵਾਈਨਸ ਦੇ ਵਿੱਚ 파ਟਨਰ ਨੇ ਬੀਤੇ ਲੰਮੇ ਸਮੇਂ ਤੋਂ ਅਧਿਕਾਰੀਆਂ ਨਾਲ ਮਿਲ ਕੇ ਕੁਝ ਧੰਦਲੀਆਂ ਕਰ ਰਹੇ ਸੀ ਪਰ ਮਾਨ ਸਰਕਾਰ ਨੇ ਆਪਣੀ ਇਮਾਨਦਾਰੀ ਦਾ ਵੱਡਾ ਸਬੂਤ ਦਿੰਦਿਆਂ ਇਸ ਜਿਹੜਾ ਗੁਰਕਪੁਰ ਦਾ ਤੇ ਸ਼ਰਾਬ ਮਾਫੀਆ ਇਹਦੇ ਖਿਲਾਫ ਇੱਕ ਸ਼ੁਰੂਆਤੀ ਸਫਲਤਾ ਜਿਹੜੀ ਹੈ ਹਾਸਲ ਕਰ ਲਈ ਹੈ ਜੀ ਬਿਲਕੁਲ ਜੀ ਐਸ਼ਾ ਜੀ ਬਹੁਤ ਤਨ ਮੈਂ ਤੁਹਾਡਾ तमाम ਜਾਣਕਾਰੀ ਸਾਂਝੀ ਕਰਨ ਦੇ ਲਈ